ਲੋਕ ਸਭਾ ਚੋਣਾਂ ਆਮ ਸ਼ਾਂਤੀ ਨਾਲ ਹੋਣ ਇਸ ਨੂੰ ਲੈ ਕੇ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਸਿਮਰਨ ਕੌਰ ਵੱਲੋਂ ਹਰ ਤਰ੍ਹਾਂ ਦੀ ਨਜ਼ਰ ਰੱਖੀ ਹੋਈ ਹੈ। ਹਰ ਮਲੇਰਕੋਲਾ ਸ਼ਹਿਰ ਅੰਦਰ ਇੱਿੱਤੇ ਤਿਹਾਰ ਤੇ ਚੋਣਾਂ ਦੇ ਮਕਸਦ ਨਾਲ ਦਿੱਲੀ ਗੇਟ ਤੋਂ ਪਿੱਪਲ ਵਾਲਾ ਚੌਂਕ ਤੱਕ ਬੀਐਸਐਫ ਦੀ ਕੰਪਨੀ ਤੇ ਪਾਰੀ ਪੁਲਿਸ ਫੋਰਸ ਸਮੇਤ ਪੁਲਿਸ ਅਧਿਕਾਰੀਆਂ ਨਾਲ ਪੈਦਲ ਮਾਰਚ ਕੀਤਾ। ਡਾਕਟਰ ਸਿਮਰਤਿੰਦਰ ਨੇ ਦੱਸਿਆ ਕਿ ਚੋਣਾਂ ਲਈ ਕੋਰ ਲੱਗ ਚੁੱਕਿਆ ਹੈ। ਇਸ ਲਈ ਪੁਲਿਸ ਨੇ ਵੀ ਮਾੜੇ ਅੰਸਰਾਂ ਖਿਲਾਫ ਹੁਣ ਜ਼ਿਆਦਾ ਮੁਥਾ ਦੀ ਨਾਲ ਕੰਮ ਕਰ ਰਹੀ ਹੈ। ਮੈਡਮ ਨੇ ਲਾਇਸੈਂਸੀ ਅਸਲਾਧਾਰੀਆਂ ਨੂੰ ਅਪੀਲ ਵੀ ਕੀਤੀ ਕਿ ਉਹ ਆਪਣੇ ਅਸ ਦੇਖੇ ਜਿਹੜੀ ਰਿਕੁਆਇਰਡ ਫੋਰਸ ਹੈਗੀ ਹੈ ਉਹ ਅਸੀਂ ਥੱਲੇ ਜਿਹੜੀ ਹੈ ਇਨੀਸ਼ੀਅਲ ਫੇਜ਼ ਹੈਗਾ ਤੇ ਜਿਹੜੀ ਫੋਰਸ ਆਈ ਹੈ ਉਹਦਾ ਅਸੀਂ ਇੱਕ ਕੰਪਨੀ ਆਈ ਹੋਈ ਹੈ ਸਾਡੇ ਕੋਲ ਇਸ ਤੋਂ ਇਲਾਵਾ ਸਾਡੀ ਜ਼ਿਲ੍ਹੇ ਦੀ ਆਪਣੀ ਫੋਰਸ ਹੈ ਤੇ ਕੁਝ ਜਿਹੜੀਆਂ ਆਮ ਦੀ ਫੋਰਸ ਹੈਗੀ ਹੈ ਪਰ ਜਿਹੜੀ ਐਕਚੁਅਲ ਪੋਲਿੰਗ ਦੇ ਟਾਈਮ ਫੋਰਸ ਆਣੀ ਹੈ ਉਹਦੀ ਪ੍ਰੋਜੈਕਸ਼ਨ ਕੁਝ ਹੋਰ ਹੈ ਉਹ ਜਦੋਂ ਇਲੈਕਸ਼ਨ ਪ੍ਰੋਸੈਸ ਐਕਟਿਵ ਫੇਸ ਚਾਏਗਾ ਉਦੋਂ ਬਾਕੀ ਫੋਰਸ ਦੀ ਜਿਹੜੀ ਡਿਮਾਂਡ ਕੀਤੀ ਜਾ ਰਹੀ ਹੈ ਇਲੈਕਸ਼ਨ ਦੇ ਸੰਬੰਧ ਵਿੱਚ ਦੇਖੋ ਕੱਲ ਇੱਕ ਸਾਈਜ਼ ਦੇ ਪर्चे ਹੋਏ ਹਨ ਦੋ ਪੋਪੀ ਹਸ ਦੇ ਪर्चे ਹੋਏ ਹਨ ਜਿਨ੍ਹਾਂ ਚ ਕਮਰਸ਼ੀਅਲ ਰਿਕਵਰੀ ਹੋਈ ਹੋਈ ਹੈ ਜੀ ਫਟਮ ਜਿਹੜੀ ਇਹ ਫੋਰਸ ਆਈ ਹੈ ਕੰਪਨੀ ਆਈ ਹੈ ਕੀ ਹੈ ਨਾ ਚੌਂਕਾਂ ਦੇ ਵਿੱਚ ਵੀ ਕੰਬਲਿਆ ਹੈ ਜਗਤ ਤਾਂ ਕਿ ਰੋਅਰ ਜੀ ਦੇ ਚੱਲ ਜਾ ਕਿਸੇ ਤਰ੍ਹਾਂ ਫ੍ਰੈਗ ਮਾਰਦੇ ਨੇ ਨਹੀਂ ਦੇਖੋ ਇਹਦਾ ਕੰਪਰੀਹੈਂਸਿਵ ਪਲਾਨ ਬਣਿਆ ਹੋਇਆ ਹੈ ਜਿਹੜੀ ਫੋਰਸ ਆਈ ਹੋਈ ਹੈ ਉਹਨਾਂ ਨੂੰ ਡਿਫਰੈਂਟ ਪੁਆਇੰਟਸ ਤੇ ਵੰਡਿਆ ਜਾਏਗਾ ਤਾਂ ਫਲੈਗ ਮਾਰਚ ਤੋਂ ਇਲਾਵਾ ਇਹਨਾਂ ਦੇ ਡੇਲੀ 24 ਘੰਟੇ ਦੇ ਨਾਕੇ ਵੀ ਲੱਗ ਰਹੇ ਹਨ ਬਾਕੀ ਜਿੱਥੇ ਵੀ ਏਰੀਆ ਡੋਮੀਨੇਸ਼ਨ ਜਾਂ ਹੋਰ ਕੋਈ ਐਕਸਰਸਾਈਜ਼ ਕਰਨੀ ਹੈ ਕਿਤੇ ਨਾਕਾ ਲਗਾਉਣਾ ਹੈ ਕੋਈ ਚੈੱਕ ਪੁਆਇੰਂਟ ਬਣਾਉਣਾ ਉਥੇ ਸਾਰੀ ਜਗ੍ਹਾ ਯੂਜ਼ ਕੀਤਾ ਜਾਏਗਾ ਅੱਜ ਫਲੈਗ ਮਾਰਚ ਕਿੱਥ ਅੱਜ ਫਲੈਗ ਮਾਰਚ ਆਲਮੋਸਟ ਅਸੀਂ ਪੂਰਾ ਡਿਸਟ੍ਰਿਕਟ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਦੇ ਜਿਹੜੇ ਮੇਜਰ ਏਰੀਆਜ਼ ਐ ਉਹ ਕਵਰ ਕਰਾਂਗੇ ਫਿਲਹਾਲ ਅਸੀਂ ਇਥੋਂ ਸਿਟੀ ਮਲੇਰ ਕੋਟਲਾ ਤੋਂ ਸ਼ੁਰੂ ਕਰ ਰਹੇ ਹਾਂ ਜਿੱਥੇ ਪਹਿਲਾਂ ਅਸੀਂ ਔਨ ਫੁੱਟ ਫਲੈਗ ਮਾਰਚ ਕਰਾਂਗੇ ਬਾਅਦੋਂ ਅਸੀਂ ਵਹੀਕਲ ਦੇ ਥਰੂ ਫਲੈਗ ਮਾਰਚ ਕਰਾਂਗੇ ਤੇ ਇਦਾਂ ਹੀ ਸਿਮਿਲਰਲੀ ਦੂਜੀਆਂ ਸਬ ਡਿਵੀਜ਼ਨਸ 'ਚ ਵੀ ਅਸੀਂ ਫੁੱਟ ਫਲੈਗ ਮਾਰਚ ਤੇ ਬਾਕੀ ਜਿਹੜੀ ਹੈ ਵਹੀਕਲ ਤੇ ਫਲੈਗ ਮਾਰਚ ਆਮ ਜਨਤਾ ਨੂੰ ਅਸੀਂ ਇਹ ਮੈਸੇਜ ਦੇਣਾ ਚਾਹਾਂਗੇ ਕਿ ਅਮਨ ਕਾਨੂੰਨ ਦੀ ਸ਼ਾਂਤ ਵਿਵਸਥਾ ਨੂੰ ਬਰਕਰਾਰ ਰੱਖਣ ਪ੍ਰਸ਼ਾਸਨ ਦਾ ਸਹਿਯੋਗ ਕਰਨ ਤੇ ਇੱਕ ਜਿਹਨਾਂ ਦੇ ਲਾਇਸੈਂਸ ਹੋਲਡਰਸ ਹੈ ਉਹਨਾਂ ਨੂੰ ਅਸੀਂ ਰਿਕੁਐਸਟ ਕਰਾਂਗੇ ਕਿ ਜਲਦ ਤੋਂ ਜਲਦ ਆਪਣਾ ਜੜੇ ਅਸਲੇ ਜਮਾ ਕਰਾ ਦੇਣ ਜੀ ਜੀ ਔਰ ਚੋਰੀਆਂ ਜਿਹੜੀਆਂ ਦਿਨ ਰਾਤ ਰਾਤ ਨੂੰ ਬਹੁਤ ਜ਼ਿਆਦਾ ਪਤੀਆਂ ਸ਼ਹਿਰ ਚ ਕੋਈ ਗੱਲ ਨਹੀਂ ਅਸੀਂ ਉਹਦੇ ਤੇ ਵੀ ਕਾਰਵਾਈ ਕਰਾਂਗੇ ਪੁਲਿਸ ਦੀ ਪ੍ਰੈਜ਼ੈਂਸ ਵਧਾਵਾਂਗੇ ਏਰੀਆ ਡੋਮਿਨੇਸ਼ਨ ਕਰਾਂਗੇ ਤੇ ਇਹਦਾ ਵੀ ਹੱਲ ਹੋ ਜਾਏਗਾ ਇਨਫੈਕਟ ਮੇਰੇ ਖਿਆਲ ਦੋ ਤਿੰਨ ਗ੍ਰੋਥ ਐਸੀ ਫੜੇ ਹੋਏ ਆ ਤੇ ਸਨੈਚਿੰਗ ਵਗੈਰਾ ਵਾਲੇ ਤਾਂ ਉਹ ਮੇਰੇ ਖਿਆਲ ਰੁਕ ਵੀ ਗਿਆ ਹੈ ਕੁਝ ਹੱਦ ਤੱਕ ਬਾਕੀ ਅਸੀਂ ਇੱਥੇ ਕੰਮ ਕਰਦੇ ਰਾਵਾਂਗੇ ਕਮੇਡ ਵਿੱਚ ਇੱਥੇ ਜਾਮ ਦੇ ਵਿੱਚ ਟ੍ਰੈਫਿਕ ਪਲੇਜ਼ ਜ਼ਰੂਰੀ ਆ ਸਕੂਲ ਦੇ ਵਿੱਚ ਛੁੱਟੀਆਂ ਹੁੰਦੀਆਂ ਨੇ ਜਾਮ ਲੱਗਦਾ ਉਹ ਜ਼ਰੂਰ ਕਰਾਂਗੇ ਜੇ ਮਸਲਾ ਮੇਰੇ ਖਿਆਲ ਆਈ ਥਿੰਕ ਆ ਮੈਮ ਨੂੰ ਰਿਪਰੈਜ਼ੈਂਟੇਸ਼ਨ ਮਿਲੀ ਸੀਗੀ ਸਿਟੀ ਦੇ ਰਿਪਰੈਜ਼ੈਂਟੇਟਿਵਸ ਵੱਲੋਂ ਤੇ ਅਸੀਂ ਉਹਦਾ ਮਸਲਾ ਹੱਲ ਕਰਾਂਗੇ ਬਾਕੀ ਲੋਕਾਂ ਨੂੰ ਵੀ ਅਪੀਲ ਹੈ ਕਿ ਅਨਧਿਕਾਰਿਤ ਪਾਰਕਿੰਗ ਵਗੈਰਾ ਨਾ ਕਰਨ ਤੇ ਜਿੱਥੇ ਜਿੱਥੇ ਪੁਨਰਿਸ਼ ਪ੍ਰਸ਼ਾਸਨ ਤੁਹਾਨੂੰ ਰੋਕਦੀ ਹੈ ਕਿ ਇੱਥੇ ਵਹੀਕਲ ਨਾ ਪਾਰਕ ਕਰੋ ਇਥੋਂ ਇਸਾ ਤੋਂ ਅੱਗੇ ਇਨ ਸਿਟੀ ਚ ਨਾ ਵਹੀਕਲ ਲੈ ਕੇ ਜਾਓ ਉਹ ਵੀ ਸਾਡੇ ਨਾਲ ਕੋਆਪਰੇਟ ਕਰਨ। ਟ ਜੀ ਚੌਂਕ ਦੀ ਜੇ ਗੱਲ ਕਰੀਏ ਇੱਥੇ ਮੈਨੂੰ ਕਲਰ ਡਿਊਟੀ ਚਾਹੀਦੀ ਹੈ ਪੁਲਿਸ ਪਲਾਜ਼ਮਾ ਦੀ ਔਰ ਕਾਲਜ ਚੌਂਕ ਜਿਹੜਾ ਹੈਗਾ ਉਹ ਦੇਖਿਏ ਆ ਟੈਂਪਰਰੀ ਰਹੇ ਨੇ ਮੈਂ ਤੁਹਾਨੂੰ ਫਿਰ ਅਪੀਲ ਕਰੂੰਗੀ ਕਿ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਕਰੇਗੀ ਪਬਲਿਕ ਤੇ ਤਾਹੀਂ ਇਹ ਮਸਲਾ ਹੱਲ ਹੋ ਸਕਦਾ ਹੈ ਕੱਲਾ ਪੁਲਿਸ ਪ੍ਰਸ਼ਾਸਨ ਵੀ ਇੱਥੇ ਕੋਈ ਉਹ ਨਹੀਂ ਕਰ ਸਕਦਾ ਬਿਕੋਜ਼ ਜਿਹੜੀ ਆਪਣਾ ਏਰੀਆ ਦਾ ਲੇਆਉਟ ਹੈ ਉਹ ਇਸ ਤਰ੍ਹਾਂ ਦਾ ਹੈ ਕਿ ਵਿਦਆਊਟ ਪਬਲਿਕ ਅਸੀਂ ਟ੍ਰੈਫਿਕ ਮੁਲਾਜ਼ਮਾਂ ਨਾਲ ਵੀ ਨਾਲ ਵੀ ਇਹਨੂੰ ਕੰਟਰੋਲ ਨਹੀਂ ਕਰ ਸਕਦੇ ਇੱਥੇ ਸਾਨੂੰ ਪਬਲਿਕ ਦਾ ਸਹਿਯੋਗ ਬਹੁਤ ਜ਼ਰੂਰੀ ਜਾਈਏ ਮੈਡਮ ਟ੍ਰੈਫਿਕ ਦੇ ਜਿਹੜੇ ਇਨ ਬੇਤਵਾਸੇ ਕਿ ਆ ਨਗਰ ਕੌਂਸਲ ਤੁਹਾਡਾ ਸਾਥ ਨੇ ਜਰੇ ਕੀ ਠੀਕ ਹੈ ਇਨੀ ਇੰਕੋਨ ਦੇਖੇ ਅੱਜ ਆਪਣੀ ਅੱਜ ਆਪਣੀ ਜਿਹੜੀ ਹੈ ਫਲੈਗ ਮਾਰਚ ਬਾਰੇ ਤੇ ਇਲਕਸ਼ਨਾ ਬਾਰੇ ਸਬੰਧਿਤ ਇਹ ਬਰੀਫ ਸੀਗਾ ਤੇ ਇਹ ਬਾਅਦ ਚੋਂ ਆਪਾਂ ਦੁਬਾਰਾ ਇੰਤਿਆਂ ਦੇ ਬਾਰੇ ਪ੍ਰੈਸ